7 ਮਈ 2025 ਸਵੇਰ ਦਾ ਟਾਈਮ ਭਾਰਤ ਪਾਕਿਸਤਾਨ ਦੇ ਉੱਤੇ ਕਰ ਦਿੰਦਾ ਹਮਲਾ। ਆਪਰੇਸ਼ਨ ਸੰਦੂਰ, ਭਾਰਤ ਨੇ ਪਾਕਿਸਤਾਨ ਦੇ ਅੰਡਰ ਜਿਹੜਾ ਕਸ਼ਮੀਰ ਆਉਂਦਾ ਜੀ, ਉੱਥੇ 9 ਜਗ੍ਹਾ ਤੇ ਸਟ੍ਰਾਈਕ ਕੀਤੀ ਆ, ਹਮਲਾ ਕੀਤਾ ਆ। ਭਾਰਤ ਦਾ ਦਾਅਵਾ ਕਿ ਜਿਹੜੀਆਂ ਥਾਵਾਂ ਸਨ ਇਹਨਾਂ ਦੇ ਉੱਤੇ ਅੱਤਵਾਦੀ ਢਾਂਚੇ ਸਨ, ਅੱਤਵਾਦੀਆਂ ਦੇ ਜਿਹੜੇ ਢਾਂਚੇ ਸਨ ਉਹਨਾਂ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ ਤੇ ਇਹ ਹਮਲਾ ਜਿਹੜਾ ਜੋ 22 ਅਪ੍ਰੈਲ ਦੇ ਵਿੱਚ ਪਹਿਲਗਾਮ 'ਚ ਹਮਲਾ ਹੋਇਆ ਸੀ, ਉਹਦੇ ਲਈ ਜ਼ਿੰਮੇਵਾਰ ਇਹੀ ਜਗ੍ਹਾ ਦੇ ਬੰਦੇ ਨੇ ਤੇ ਉਸ ਦਾ ਜਵਾਬ ਦਿੱਤਾ ਗਿਆ। ਪਾਕਿਸਤਾਨ ਨੇ ਭਾਰਤੀ ਹਮਲੇ ਨੂੰ ਜੰਗ ਦੀ ਕਾਰਵਾਈ ਕਰਾਰ ਦਿੱਤਾ। ਇਹ ਦੱਸਿਆ ਕਿ ਘੱਟ ਤੋਂ ਘੱਟ 26 ਨਾਗਰਿਕ ਆ ਜਿਹੜੇ ਉਹਨਾਂ ਦੀ ਮੌਤ ਹੋਈ ਤੇ 46 ਜਿਹੜੇ ਆ ਜ਼ਖਮੀ ਹੋਣ ਦੀ ਪੁਸ਼ਟੀ ਕੀਤੀ ਗਈ ਆ ਮੀਡੀਆ ਦੇ ਉੱਤੇ, news ਦੇ ਵਿੱਚ। ਅਤੇ ਪਾਕਿਸਤਾਨ ਨੇ ਵੀ ਇਹਨਾਂ ਹਮਲਿਆਂ ਦਾ ਜਵਾਬ ਦਿੱਤਾ। ਦੱਸਿਆ ਜਾ ਰਿਹਾ ਕਿ ਘੱਟ ਤੋਂ ਘੱਟ 8 ਭਾਰਤੀ ਨਾਗਰਿਕ ਅਤੇ 47 ਜ਼ਖਮੀ ਹੋ ਚੁੱਕੇ ਨੇ। ਇਹ ਦੱਸਿਆ ਜਾ ਰਿਹਾ ਕਿ ਜਿਹੜੇ ਭਾਰਤ ਵੱਲੋਂ ਮਿਜ਼ਾਈਲਾਂ ਛੱਡੀਆਂ ਗਈਆਂ ਸਨ, ਇਹਨਾਂ ਹਮਲਿਆਂ ਦੇ ਦੌਰਾਨ ਕਈ ਮਸਜਿਦਾਂ, ਮੈਡੀਕਲ ਕਲੀਨਿਕ ਅਤੇ ਨਾਗਰਿਕ ਦੇ ਜਿਹੜੇ ਇਲਾਕੇ ਉਹਨਾਂ ਨੂੰ ਨੁਕਸਾਨ ਪਹੁੰਚਿਆ। ਬਹਾਵਲਪੁਰ ਦੀ ਇੱਕ ਮਸਜਿਦ ਦੇ ਵਿੱਚ 13 ਲੋਕ ਸੀ, ਜਿਨ੍ਹਾਂ ਦੇ ਵਿੱਚ ਔਰਤਾਂ ਤੇ ਬੱਚੇ ਵੀ ਸਨ, ਜਿਨ੍ਹਾਂ ਦੇ ਵਿੱਚ ਮੌਤ ਹੋਈ। ਭਾਰਤ ਨੇ ਇਹ ਦਾਅਵਾ ਕੀਤਾ ਹੈ ਜੀ ਕਿ ਜਿੱਥੇ ਵੀ ਹਮਲਾ ਕੀਤਾ ਗਿਆ ਉਹ ਸਿਰਫ ਅਤੇ ਸਿਰਫ ਅੱਤਵਾਦੀ ਠਿਕਾਣਿਆਂ ਦੇ ਉੱਤੇ ਹੀ ਹਮਲਾ ਕੀਤਾ ਗਿਆ, ਨਾ ਕਿ ਫੌਜੀਆਂ ਜਾਂ ਫਿਰ ਜਿਹੜੇ ਨਾਗਰਿਕ ਰਹਿ ਰਹੇ ਨੇ ਉੱਥੇ। ਭਾਰਤ ਵੱਲੋਂ ਪੂਰਾ ਸ਼ੋਰ ਹੋ ਕੇ ਹੀ ਹਮਲਾ ਕੀਤਾ ਗਿਆ। ਪੂਰੇ ਕਸ਼ਮੀਰ ਦੇ ਵਿੱਚ LOC ਤੇ ਜਿਹੜਾ ਇਸ ਟਾਈਮ ਗੋਲੀਬਾਰੀ ਚੱਲ ਰਹੀ ਹੈ, ਜਿਸ ਟਾਈਮ ਅਸੀਂ ਰਿਕਾਰਡਿੰਗ ਕਰ ਰਹੇ ਹਾਂ। ਏਅਰ ਇੰਡੀਆ ਨੇ ਬਹੁਤ ਸਾਰੀਆਂ ਜਿਹੜੀਆਂ ਆਪਣੀਆਂ ਫਲਾਈਟਾਂ ਜਿਹੜੀਆਂ ਕੈਂਸਲ ਕਰ ਦਿੱਤੀਆਂ ਨੇ ਤੇ ਬਹੁਤ ਸਾਰੇ ਹੋਰ ਜਿਹੜੀਆਂ ਫਲਾਈਟਾਂ ਉਹਨਾਂ ਨੂੰ ਫਿਲਹਾਲ ਕੁਝ ਟਾਈਮ ਦੇ ਲਈ ਰੋਕ ਦਿੱਤਾ ਗਿਆ। ਕਰਾਚੀ ਤੇ ਲਾਹੌਰ ਦਾ ਜਿਹੜਾ ਏਅਰ ਸਪੇਸ ਆ ਉਹਨਾਂ ਨੂੰ ਵੀ ਬੰਦ ਰੱਖਿਆ ਗਿਆ। ਇੰਟਰਨੈਸ਼ਨਲ ਲੈਵਲ ਦੀ ਜੇ ਗੱਲ ਕਰੀਏ, ਟਰੰਪ ਨੇ ਕਿਹਾ ਕਿ ਭਾਰਤ ਦਾ ਹਮਲਾ ਇੱਕ ਸ਼ਰਮਨਾਕ ਹੈ, ਜੰਗ ਨਹੀਂ ਸ਼ਾਂਤੀ ਚਾਹੀਦੀ ਹੈ, ਪੂਰੀ ਦੁਨੀਆ ਇਹ ਕਹਿ ਰਹੀ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਭਾਰਤ ਦੇ ਹਮਲੇ ਨੂੰ ਸ਼ਰਮਨਾਕ ਕਹਿੰਦੇ ਹੋਏ ਦੋਵਾਂ ਦੇਸ਼ਾਂ ਨੂੰ ਤਣਾਅ ਘਟਾਉਣ ਦੀ ਜਿਹੜੀ ਅਪੀਲ ਕੀਤੀ ਹੈ। ਅਮਰੀਕਾ ਦੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਦੋਵਾਂ ਦੇਸ਼ਾਂ ਦੇ ਸੁਰੱਖਿਆ ਸਲਾਹਕਾਰ ਦੇ ਨਾਲ ਗੱਲ ਕੀਤੀ। ਚੀਨ ਵੀ ਭਾਰਤ ਦੀ ਜਿਹੜੀ ਫੌਜੀ ਕਾਰਵਾਈ ਹੋਈ ਹੈ ਇਸ ਦੀ ਨਿੰਦਾ ਕਰ ਰਿਹਾ ਜੀ। ਈਰਾਨ ਆਪਣੇ ਆਪ ਨੂੰ ਵਿੱਚ ਵਿਚੋਲਾ ਬਣ ਕੇ ਸੁਲ੍ਹਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਈਰਾਨ ਦਾ ਜਿਹੜਾ ਵਿਦੇਸ਼ ਮੰਤਰੀ ਅੱਬਾਸ ਅਰਾਗਚੀ ਹੈ, ਉਹ ਭਾਰਤ ਅਤੇ ਪਾਕਿਸਤਾਨ ਦੋਨੇ ਜਗ੍ਹਾ ਜਿਹੜੀ ਆ ਦੌਰੇ ਤੇ ਜਾਣਗੇ ਤੇ ਗੱਲਬਾਤ ਕਰਨਗੇ। ਡਿਪਲੋਮੈਟਿਕ ਆ ਜਿਹੜੇ ਇਹਨੇ ਸ਼ਾਂਤੀ ਦੂਤ ਬਣ ਕੇ ਜਾਣਗੇ ਜੀ। ਜੇ ਗੱਲ ਕਰਦੇ ਜੀ, ਦੋਨੇ ਦੇਸ਼ ਪਰਮਾਣੂ ਹਥਿਆਰਾਂ ਦੇ ਨਾਲ ਲੈਸ ਨੇ। ਇਹਨਾਂ ਦੋਨਾਂ ਦੇਸ਼ਾਂ ਦੇ ਕੋਲ, ਭਾਰਤ ਤੇ ਪਾਕਿਸਤਾਨ ਦੇ ਕੋਲ ਪਰਮਾਣੂ ਹਥਿਆਰ ਨੇ ਤੇ ਜਿਸ ਦੇ ਨਾਲ ਬਹੁਤ ਵੱਡੇ ਆਉਣ ਵਾਲੇ ਸਮੇਂ ਦੇ ਵਿੱਚ ਸੰਕਟ ਆ ਸਕਦੇ ਜੇਕਰ ਇਹ ਦੋਨੇ ਦੇਸ਼ ਆਹਮਣੋ ਸਾਹਮਣੇ ਹੋ ਜਾਂਦੇ ਨੇ। ਤੇ ਪੂਰੀ ਦੁਨੀਆ ਇਹੀ ਚਾਹੁੰਦੀ ਹੈ ਕਿ ਜੰਗ ਨਾ ਲੱਗੇ ਤੇ ਇਹ ਜਿਹੜੇ ਪਰਮਾਣੂ ਹਥਿਆਰਾਂ ਵਾਲੇ ਦੇਸ਼ ਨੇ ਇਹ ਸ਼ਾਂਤੀ ਦਾ ਕੋਈ ਨਾ ਕੋਈ ਰਾਹ ਕੱਢਣ ਜੀ। ਹੁਣ ਮੁੱਕਦੀ ਗੱਲ ਇਹ ਹੈ, ਜੇ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਸੋਸ਼ਲ ਮੀਡੀਆ ਦੇ ਉੱਤੇ ਗੱਲਬਾਤ ਕੀਤੀ ਜਾ ਰਹੀ ਹੈ ਕਿ ਨੁਕਸਾਨ ਆ ਜਿਹੜਾ ਪੰਜਾਬ ਦਾ ਹੋ ਰਿਹਾ ਦੋਨੇ ਪਾਸੇ ਤੇ ਕਈ ਇੰਡੀਆ ਦੇ ਵਿੱਚ ਨਿਊਜ਼ ਚੈਨਲਾਂ 'ਤੇ ਚੱਲ ਰਿਹਾ ਕਿ ਅਸੀਂ ਪਾਕਿਸਤਾਨ ਦੇ ਬੰਦੇ ਮਾਰ ਦਿੱਤੇ ਨੇ। ਪਾਕਿਸਤਾਨ ਦੇ ਉੱਤੇ ਨਿਊਜ਼ਾਂ ਦੇ ਵਿੱਚ ਇਹ ਚੱਲ ਰਿਹਾ ਕਿ ਦੁਸ਼ਮਣਾਂ ਦੇ ਅਸੀਂ ਇੰਨੇ ਜਹਾਜ਼ ਸਿੱਟ ਤੇ, 5 ਜਹਾਜ਼ ਸਿੱਟ ਤੇ, ਇੱਦਾਂ ਹੋ ਗਿਆ, ਉੱਦਾਂ ਹੋ ਗਿਆ। ਪਰ ਜੇ ਅਸੀਂ ਗੱਲ ਕਰਦੇ ਹਾਂ, ਗੱਲ ਇਹ ਚੱਲ ਰਹੀ ਹੈ ਕਿ ਵਿੱਚ ਬਹੁਤ ਸਾਰੇ ਵੀਡੀਓ ਜਿਹੜੀਆਂ ਸੋਸ਼ਲ ਮੀਡੀਆ 'ਤੇ ਚੱਲ ਰਹੀਆਂ ਨੇ ਕਿ ਜਦੋਂ ਵੀ ਲੜਾਈ ਲੱਗਦੀ ਹੈ, ਚਾਹੇ ਇੰਡੀਆ ਪਾਕਿਸਤਾਨ 'ਤੇ ਹਮਲਾ ਕਰੇ ਜਾਂ ਪਾਕਿਸਤਾਨ ਇੰਡੀਆ 'ਤੇ ਹਮਲਾ ਕਰੇ, ਦੋਨਾਂ ਹਮਲਿਆਂ ਦੇ ਵਿੱਚ, ਦੋਨਾਂ ਦੀ ਗੱਲਬਾਤ ਦੇ ਵਿੱਚ ਜਿਹੜੀ ਮੌਤ ਹੁੰਦੀ ਹੈ ਕਸ਼ਮੀਰ ਦੇ ਵਿੱਚ ਹੁੰਦੀ ਹੈ। ਜਿਹੜੇ ਹਮਲੇ ਕੀਤੇ ਜਾਂਦੇ ਆ ਕਸ਼ਮੀਰ ਦੇ ਵਿੱਚ ਹੀ ਕੀਤੇ ਜਾਂਦੇ ਆ। ਤਾਂ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਭਾਰਤ ਵੱਲੋਂ ਇਹ ਗੱਲ ਵੀ ਕੀਤੀ ਗਈ ਸੀ ਕਿ ਇਹਨਾਂ ਹਮਲਿਆਂ ਦੇ ਵਿੱਚ ਜਿਹੜਾ ਪਾਕਿਸਤਾਨ ਦਾ ਜਿਹੜਾ ਸਪੇਸ ਨਹੀਂ ਐਂਟਰ ਕੀਤਾ ਗਿਆ ਸੀ, ਇਹ ਕਸ਼ਮੀਰ ਦੇ ਵਿੱਚ ਜਿਹੜੇ ਟਿਕਾਣੇ ਸਨ ਉਹਨਾਂ ਨੂੰ ਹੀ ਨਿਸ਼ਾਨਾ ਬਣਾਇਆ ਗਿਆ। ਦੇਖਦੇ ਹਾਂ ਜੀ ਹੁਣ ਅਗਲਾ ਅਪਡੇਟ ਕੀ ਆਂਦਾ। ਅਸੀਂ ਤਾਂ ਇਹੀ ਅਰਦਾਸ ਕਰ ਸਕਦੇ ਹਾਂ ਕਿ ਲੜਾਈ ਨਾ ਲੱਗੇ। ਜਿੱਦਾਂ ਹੀ ਕੋਈ ਅਪਡੇਟ ਮਿਲਦਾ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਦੇ ਹਾਂ ਜੀ।